ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕੌਮੀ ਡਾਕਟਰ ਦਿਵਸ ਤੇ ਅਹਿਮ ਪ੍ਰੈਸ ਕਾਨਫਰੰਸ ਕਰਦੇ ਅਹਿਮ ਐਲਾਨ ਕੀਤਾ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਦੌਰਾਨ ਸੂਬੇ ਦੇ 65 ਲੱਖ ਪਰਿਵਾਰਾਂ ਨੂੰ 10 ਲੱਖ ਰੁਪਏ ਤੱਕ ਦਾ ਬੀਮਾ ਮਿਲੇਗਾ। ਇਸ ਦੇ ਨਾਲ ਹੀ ਆਮ ਆਦਮੀ ਕਲੀਨਿਕਾਂ 'ਚ ਡੇਂਗੂ, ਪ੍ਰੈਗਨੈਂਸੀ, HIV ਤੇ ਹੈਪੇਟਾਈਟਿਸ ਦੇ ਟੈਸਟ ਦੀ ਸਹੂਲਤ ਵੀ ਮੁਹੱਈਆ ਕਰਵਾਈ ਜਾਵੇਗੀ। ਉਹਨਾਂ ਨੇ ਕਿਹਾ ਕਿ ਹੁਣ ਪੰਜਾਬ ਨੇ ਮੈਡੀਕਲ ਖੇਤਰ 'ਚ ਕਾਫੀ ਤਰੱਕੀ ਕਰ ਲਈ ਹੈ ਤੇ ਹਾਰਟ ਅਟੈਕ ਦੀ ਬਿਮਾਰੀ ਦਾ ਇਲਾਜ ਅਤਿ ਆਧੁਨਿਕ ਤਰੀਕੇ ਨਾਲ ਹੋ ਰਿਹਾ ਹੈ। ਜਦੋਂ ਕਿਸੇ ਨੂੰ ਹਾਰਟ ਅਟੈਕ ਹੁੰਦਾ ਹੈ ਤਾਂ ਇਹ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਹੈ। ਉਹਨਾਂ ਦੱਸਿਆ ਕਿ ਅਜਿਹੇ ਮਰੀਜ਼ਾਂ ਨੂੰ ਇੱਕ ਸਪੈਸ਼ਲ ਟੀਕਾ ਲਾਇਆ ਜਾਂਦਾ ਹੈ ਤਾਂ ਜੋ ਉਹਨਾਂ ਦੀ ਜਾਨ ਬਚਾਈ ਜਾ ਸਕੇ। ਸਿਹਤ ਮੰਤਰੀ ਨੇ ਕਿਹਾ ਕਿ ਸਰਕਾਰੀ ਤੇ ਪ੍ਰਾਈਵੇਟ ਸਿਹਤ ਖੇਤਰ ਵੱਲੋਂ ਮਿਲ ਕੇ ਕੰਮ ਕਰਨ ਨਾਲ ਵੀ ਸਰਕਾਰੀ ਹਸਪਤਾਲਾਂ ਬਾਰੇ ਲੋਕਾਂ ਦੀ ਧਾਰਨਾ ਬਦਲੀ ਹੈ। ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਅੱਜ ਉਹ ਡਾਕਟਰ ਦਿਵਸ ਦੇ ਮੌਕੇ ਤੇ ਸਾਰੇ ਡਾਕਟਰਾਂ ਨੂੰ ਵਧਾਈ ਦਿੰਦੇ ਨੇ ਤੇ ਨਾਲ ਹੀ ਉਹਨਾਂ ਦਾ ਧੰਨਵਾਦ ਕਰਦੇ ਨੇ ਕਿ ਉਹ ਪੰਜਾਬ ਦੇ 3 ਕਰੋੜ ਲੋਕਾਂ ਦੀ ਸੇਵਾ ਕਰ ਰਹੇ ਨੇ।
ਅੱਜ ਅਸੀਂ ਜਿਹੜੇ ਹਾਰਟ ਦੇ ਡਾਕਟਰ ਹੈ, ਜਿਨ੍ਹਾਂ ਨੇ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਆ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆਨਰ ਕੀਤਾ, ਜਿਹਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਨਾਰਦਰਨ ਇੰਡੀਆ ਦੇ ਵਿੱਚ ਗਵਰਨਮੈਂਟ ਸੈਕਟਰ ਤੇ ਪ੍ਰਾਈਵੇਟ ਸੈਕਟਰ ਨੇ ਮਿਲ ਕੇ ਇਹਨਾਂ ਨੇ ਸਾਡੇ 700 ਡਾਕਟਰਸ ਨੂੰ ਤੇ ਪੈਰਾਮੈਡਿਕਸ ਨੂੰ ਸਾਰੇ ਪੰਜਾਬ ਦੇ ਵਿੱਚ ਟ੍ਰੇਨਿੰਗ ਦਿੱਤੀ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਚਾਹੇ ਤਰਨ ਤਾਰਨ 'ਚ, ਖਡੂਰ ਸਾਹਿਬ ਦੇ ਵਿੱਚ, ਚਮਕੌਰ ਸਾਹਿਬ ਦੇ ਵਿੱਚ, ਦਸੂਹੇ ਦੇ ਵਿੱਚ, ਮਤਲਬ sub division hospital, community health centres ਔਰ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਉਹ ਹਾਰਟ ਅਟੈਕ ਦੀ ਜਿਹੜੀ ਲੇਟੈਸਟ ਜਿਹੜੀ ਹੈਗੀ ਆ ਉਹ ਇਲਾਜ ਹੋ ਰਿਹਾ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਦੋਂ ਕਿਸੇ ਨੂੰ ਹਾਰਟ ਅਟੈਕ ਹੁੰਦਾ ਤਾਂ ਉਹ ਮਿੰਟਾਂ ਦੀ, ਸਕਿੰਟਾਂ ਦੀ ਖੇਡ ਹੁੰਦੀ ਹੈ, ਉਹਦੇ 'ਚ ਉਹਨੂੰ ਅਸੀਂ ਗੋਲਡਨ ਆਵਰ ਵੀ ਕਹਿੰਦੇ ਆ। ਤੇ ਇਹਨਾਂ ਦੇ ਜਿਹੜਾ ਸਾਡੀ ਕੋਲੈਬੋਰੇਸ਼ਨ ਹੋਈ ਸੀ, ਜਿਹੜੀ ਇਹਨਾਂ ਨੇ ਸਾਡੇ ਸਟਾਫ ਨੂੰ ਟ੍ਰੇਨਿੰਗ ਦਿੱਤੀ ਔਰ ਇੱਕ ਬੜਾ ਮਹਿੰਗਾ ਟੀਕਾ ਆਉਂਦਾ ਟੈਨੈਕਟੀਪਲੇਸ, 30,000 ਦਾ ਡਾਕਟਰ ਸਾਹਿਬ, ਉਹ ਸਰਕਾਰ ਫ੍ਰੀ ਦਿੰਦੀ ਹੈ ਜੀ। ਉਹਦੇ ਵਿੱਚ 700 ਜਿਹੜੇ ਹੈਗੇ ਆ, 583 ਬੰਦਿਆਂ ਨੂੰ ਜਿਹੜਾ ਹੈਗਾ ਉਹ ਥ੍ਰੋਮਬੋਲਾਈਜ਼ ਕੀਤਾ, 700 ਪੇਸ਼ੈਂਟ ਸੀਗੇ, 14,000 ਬੰਦਿਆਂ ਦੀ ਸਕਰੀਨਿੰਗ ਹੋਈ ਤੇ ਉਹ 583 ਬੰਦਿਆਂ ਦੀ ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਜਾਨ ਹੈ ਉਹ ਇਸ ਪ੍ਰੋਜੈਕਟ ਕਰਕੇ ਬਚੀ ਕਿ ਉਹਨਾਂ ਦੇ ਉਹ ਟੀਕਾ ਲੱਗਿਆ, ਇੰਜੈਕਸ਼ਨ ਲੱਗਿਆ ਤੇ ਇਮੀਡੀਏਟਲੀ ਉਹਨਾਂ ਨੂੰ ਹੱਬ ਐਂਡ ਸਪੋਕ ਕਹਿੰਦੇ ਆ ਉਹਨੂੰ। ਜਿਸ ਤਰ੍ਹਾਂ ਦਇਆਨੰਦ ਮੈਡੀਕਲ ਕਾਲਜ ਇੱਕ ਹੱਬ ਹੈ ਜੀ, ਔਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਚੰਡੀਗੜ੍ਹ ਸੈਕਟਰ 32 ਦਾ ਇੱਕ ਹੱਬ ਸੀ। ਤੇ ਹੁਣ ਸਾਡੇ 'ਚ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਪਟਿਆਲੇ ਦੇ ਵਿੱਚ ਡਾਕਟਰ ਸਾਹਿਬ ਸਾਡੇ ਕੋਲ ਬੈਠੇ ਹੋਏ ਆ, ਅੰਮ੍ਰਿਤਸਰ ਸਾਡੇ ਜਿਹੜੇ ਗਵਰਨਮੈਂਟ ਹੈ, ਫਰੀਦਕੋਟ ਵੀ ਬਣਿਆ, ਉੱਥੇ ਵੀ ਹੁਣ ਕਾਰਡੀਓਲੋਜਿਸਟ ਜੁਆਇਨ ਹੋ ਗਿਆ। ਜਿਹੜੇ ਸਰਕਾਰੀ ਕਾਲਜ ਵੀ ਆ ਔਰ ਪ੍ਰਾਈਵੇਟ ਕਾਲਜ ਵੀ ਆ, ਉੱਥੇ ਜਿਹੜਾ ਉਹਦੇ ਪੇਸ਼ੈਂਟ ਦੇ ਸਟੈਂਟ ਪੈਣਾ, ਕਾਰਡੀਅਕ ਸਰਜਰੀ ਹੋਣੀ ਹੈ, ਜੋ ਉਹਦਾ ਅਗਲਾ ਜਿਹਨੂੰ ਅਸੀਂ ਕਹਿੰਦੇ ਆ ਰੀਪਰਫਿਊਜ਼ਨ, ਮਿਸ਼ਨ ਅੰਮ੍ਰਿਤ ਵੀ ਇਹਨੂੰ ਅਸੀਂ ਕਹਿੰਦੇ ਆ ਜੀ, acute myocardial infarction revascularization in time, ਕਿ ਉਹਦੀ ਸਮੇਂ ਰਹਿੰਦੇ ਜੇ ਹੋਵੇ ਤਾਂ ਹਾਰਟ ਦੇ ਵਿੱਚ ਬੰਦਾ ਜਿਹੜਾ ਹੈਗਾ ਇੱਕ ਨਾਰਮਲ ਲਾਈਫ ਲੀਡ ਕਰ ਸਕਦਾ। ਤੇ ਇਹ ਇੱਕ ਬਹੁਤ ਅੱਛਾ ਕੋਲੈਬੋਰੇਟਿਵ ਐਫਰਟ ਸੀਗਾ ਜੀ, ਜੋ ਇੱਕ ਆਪਣੀ ਕਿਸਮ ਦਾ ਪਹਿਲਾ ਜਿਹੜਾ ਨਾਰਦਰਨ ਇੰਡੀਆ ਦੇ ਵਿੱਚ ਜਿਹੜਾ ਹੈਗਾ, ਸੈਂਟਰਲ ਇੰਡੀਆ, ਨਾਰਦਰਨ ਇੰਡੀਆ ਦੇ ਵਿੱਚ, ਸਾਰੀ ਸਟੇਟਸ ਦੇ ਵਿੱਚ ਪਹਿਲਾ ਇੱਕ ਸਾਡਾ ਬਹੁਤ ਹੀ ਕਾਮਯਾਬ ਜਿਹੜੀ ਆਪਸ ਦੇ ਵਿੱਚ ਕੋਲੈਬੋਰੇਸ਼ਨ ਰਹੀ ਆ। ਇੱਕ ਲੋਕਾਂ ਦੀ ਧਾਰਨਾ ਹੁੰਦੀ ਸੀ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਹਾਰਟ ਅਟੈਕ ਦਾ ਸ਼ਾਇਦ ਇਲਾਜ ਨਹੀਂ ਹੁੰਦਾ, ਸ਼ਾਇਦ ਹੁੰਦਾ ਵੀ ਨਹੀਂ ਸੀ ਪਹਿਲਾਂ, ਮਤਲਬ ਨਾ ਜਿੱਦਾਂ ਹੁਣ ਹੁੰਦਾ, ਨਹੀਂ ਵੀ ਹੁੰਦਾ ਵੀ ਸੀ, ਲੋਕ ਵੀ ਇੰਨੇ ਉਹ ਨਹੀਂ ਆ। ਤੇ ਪ੍ਰਾਈਵੇਟ ਵਿੱਚ ਹੁੰਦਾ ਸੀਗਾ ਕਿ ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਤੇ ਸਾਡੇ ਕਾਰਡੀਓਲੋਜਿਸਟ ਜਦੋਂ ਸਾਨੂੰ ਲੈਕਚਰ ਦੇਣ ਆਉਂਦੇ, ਗੱਲ ਸੁਣਾਉਂਦੇ ਹੁੰਦੇ ਸੀ ਕਿ ਬੰਦੇ ਨੂੰ ਹਾਰਟ ਅਟੈਕ ਹੋ ਗਿਆ ਤੇ ਉਹ ਗਿਆ ਕਾਰਡੀਓਲੋਜਿਸਟ ਕੋਲੇ ਤੇ ਉਹਨੇ ਉਹਨੂੰ ਸਾਰਾ ਕੁਝ ਕਰਤਾ, ਸਟੈਂਟ ਪਾਤਾ, ਸਾਰਾ ਕੁਝ ਠੀਕ ਹੋ ਗਿਆ। ਤੇ ਜਦੋਂ ਉਹ ਜਾ ਰਿਹਾ ਸੀਗਾ, thank you doctor ਕਹਿਣਾ ਸੀ ਉਹਨੇ, ਤੇ ਜਦੋਂ ਉਹਨੂੰ ਬਿੱਲ ਦੇਖਿਆ ਤੇ ਬਿੱਲ ਦੇਖ ਕੇ ਉਹਨੂੰ ਦੁਬਾਰਾ ਹਾਰਟ ਅਟੈਕ ਹੋ ਗਿਆ, and then he never recovered. ਸੋ ਉਹ ਉਸ ਤੋਂ ਵੀ ਜਿਹੜਾ ਹੈਗਾ ਇੱਕ ਛੁਟਕਾਰਾ ਮਿਲਿਆ ਲੋਕਾਂ ਨੂੰ। ਇਹ ਵੀ ਲੋਕਾਂ ਦੀ ਧਾਰਨਾ ਚੇਂਜ ਕੀਤੀ ਹੈ ਜੀ ਇਸ ਕੋਲੈਬੋਰੇਸ਼ਨ ਨੇ। ਔਰ ਸਾਡੇ ਜਿਹੜੇ ਡਾਕਟਰਸ ਹੈਗੇ ਆ, ਇਹਦੇ ਬਾਰੇ ਜਦੋਂ ਕੋਈ ਪੇਸ਼ੈਂਟ ਜਦੋਂ ਡਿਸਟਰੈਸ ਹੁੰਦਾ, ਸਾਡਾ ਜਿਹੜਾ ਕਾਰਡੀਓਲੋਜਿਸਟ ਹੈ ਜਾਂ ਜਿਹੜੇ ਲੇਡੀ ਡਾਕਟਰਸ ਹੈਗੇ ਆ, ਜਦੋਂ ਲੇਡੀ ਪ੍ਰੈਗਨੈਂਟ ਹੁੰਦੀ ਆ, ਜਿੰਨੀ ਦੇਰ ਡਿਲੀਵਰੀ ਨਹੀਂ ਹੋ ਜਾਂਦੀ, the doctors are also under stress. ਜਾਂ ਜਿਹੜੇ ਬੇਹੋਸ਼ੀ ਦਾ ਡਾਕਟਰ ਆ, ਜਦੋਂ ਬੰਦੇ ਨੂੰ ਬੇਹੋਸ਼ ਕਰ ਦਿੰਦੇ ਆ, ਜਿੰਨੀ ਦੇਰ ਉਹ ਦੁਬਾਰਾ ਆ ਕੇ ਨਾਰਮਲ ਸਾਹ ਨਹੀਂ ਲੈਣ ਲੱਗ ਜਾਂਦਾ, ਸੋ ਉਹ ਡਾਕਟਰ ਤੇ ਕੁਛ ਨਾ ਕੁਛ ਸਟ੍ਰੈਸ ਰਹਿੰਦਾ। ਸੋ ਇਹ ਇੱਕ ਸ਼ਾਇਦ ਇਹਦੀ ਰਿਅਲਾਈਜੇਸ਼ਨ ਸੁਸਾਇਟੀ ਵਿੱਚ ਹੈ ਤਾਂ ਸਹੀ, ਡਾਕਟਰ ਨੂੰ ਰੱਬ ਹੀ ਕਹਿੰਦੇ ਆ, ਬਟ ਸ਼ਾਇਦ ਉਨੀ ਜ਼ਿਆਦਾ ਨਹੀਂ ਹੈ ਕਿ ਡਾਕਟਰਸ ਵੀ ਜਿਹੜੇ ਹੈਗੇ ਆ ਉਹ they pass through a range of emotions ਜਦੋਂ ਪੇਸ਼ੈਂਟ ਨੂੰ ਟਰੀਟ ਕਰਦੇ ਆ। ਕਈ ਵਾਰੀ ਡਿਸਪਾਈਟ your best efforts ਉਹਨਾਂ ਦੇ ਜਿਹੜੇ ਜਿਹੜੇ ਰਿਜ਼ਲਟਸ ਉਸ ਤਰ੍ਹਾਂ ਨਹੀਂ ਹੁੰਦੇ ਜੋ ਤੁਸੀਂ ਚਾਹੁੰਦੇ ਆ, ਔਰ ਕਈ ਵਾਰੀ ਤੁਹਾਨੂੰ ਇਸ ਤਰ੍ਹਾਂ ਦਾ ਮੌਕਾ ਮਿਲਦਾ ਕਿ ਜਿਹਨੂੰ ਲੋਕ ਮਿਰੇਕਲ ਕਹਿੰਦੇ ਆ, ਤੁਸੀਂ ਉਹ ਵੀ ਕਰਦੇ ਹੋ। ਸੋ ਮੈਂ ਇਸ ਦਿਨ ਦੇ ਉੱਤੇ ਅਸੀਂ ਜਿਹੜੇ ਸਾਡੇ ਜਿੰਨੇ ਵੀ ਕਾਰਡੀਓਲੋਜਿਸਟ ਹੈ ਔਰ ਅਸੀਂ ਅੱਗੇ ਤੋਂ ਅਸੀਂ ਜਿੰਨੇ ਵੀ ਸਾਡੇ ਮੈਡੀਕਲ ਪ੍ਰੋਫੈਸ਼ਨਲ ਹੈ, ਚਾਹੇ ਕੋਈ ਗਾਇਨੀ ਦੇ ਖੇਤਰ ਵਿੱਚ ਵਧੀਆ ਕੰਮ ਕਰੇਗਾ, ਨਿਊਰੋਲੋਜੀ ਦੇ ਖੇਤਰ ਵਿੱਚ, ਮੈਡੀਸਨ, ENT ਔਰ ਬਹੁਤ ਸਾਰੀਆਂ ਕੋਲੈਬੋਰੇਸ਼ਨ ਅਸੀਂ ਜਿਹੜੀ ਸਾਡੀ ਇਹ ਜਿਹੜਾ ਹਾਰਟ ਦੀ ਕੋਲੈਬੋਰੇਸ਼ਨ ਸੀ, ਇੰਨੀ ਵਧੀਆ ਪੰਜਾਬ 'ਚ ਕੰਮ ਕਰ ਰਹੀ ਹੈ।
ਫਿਲਹਾਲ ਪੰਜਾਬ ਅਪਡੇਟਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।